ਡੇਰਾ ਸੰਤ ਅਮੀਰ ਸਿੰਘ ਟਕਸਾਲ ਸ਼ਹੀਦ ਭਾਈ ਮਨੀ ਸਿੰਘ, ਗਲੀ ਸੱਤੋ ਵਾਲੀ, ਕਟਰਾ ਕਰਮ ਸਿੰਘ ਵਿਖੇ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਕੀਰਤਨ ਦਰਬਾਰ ਸਮਾਗਮ ਦਾ ਆਯੋਜਨ ਡੇਰੇ ਦੇ ਮੁਖੀ ਸੰਤ ਅਮਨਦੀਪ ਸਿੰਘ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਕੀਰਤਨ ਜਥਿਆਂ ਦੇ ਵੱਲੋਂ ਆਈ ਹੋਈ ਸੰਗਤਾਂ ਨੂੰ ਮੰਤਰ ਮੁਗਧ ਕੀਤਾ ਗਿਆ ਅਤੇ ਗੁਰਬਾਣੀ ਤੇ ਰੌਸ਼ਨੀ ਪਾਈ ਗਈ। ਇਸ ਮੌਕੇ ਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ ਰਿਹਾ। ਅੰਮ੍ਰਿਤਸਰ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਤਿਆਰ ਕਰਨ ਦਾ ਉਪਰਾਲਾ ਕੀਤਾ ਤਾਂ ਉਹਨਾਂ ਨੇ ਜਪਜੀ ਸਾਹਿਬ।
ਚਾਰ ਕੁੰਟ ਤੈ ਤਿਸ ਭਰਮੇ ਥਕ ਆਏ ਪ੍ਰਭ ਕੀ ਸਾਮ। ਤਿਨ ਤੁਧੈ ਤੇ ਬਾਰੀ ਕਿਤੈ ਨਾ ਆਵੈ ਕਾਮ। ਜਲ ਬਿਨ ਸਾਖ ਕਮਲਾਵਤੀ ਉਪਜੇ ਨਾਹੀ ਦਾਮ।
ਜੋ ਆਪ ਜਪੈ, ਅਵਰੈ ਨਾਮ ਜਪਾਵੈ। ਤੁਸੀਂ ਬਾਣੀ ਨਾਲ ਜੁੜੇ ਹੋ ਤੇ ਹੋਰਨਾਂ ਨੂੰ ਬਾਣੀ ਦੇ ਨਾਲ ਜੋੜਦੇ ਹੋ। ਪਰਮਾਤਮਾ ਤੁਹਾਡੇ ਸਾਰਿਆਂ ਦੇ ਸਿਰ ਤੇ, ਤੁਹਾਡੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਪੰਜਾਬੀ ਪੌੜੀ ਦਾ ਪਹਿਲਾ ਅਧਿਆਇ ਤੇ ਇੱਕ ਓੰਕਾਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵਿਖੇ ਸਰਦਾਰ ਅਜੀਤ ਸਿੰਘ ਹੋਰਾਂ ਦੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਚੌਕ ਦਰਬਾਰ ਸਾਹਿਬ, ਜੋ ਅੱਜ ਤੋਂ ਤਕਰੀਬਨ 60 ਸਾਲ ਪਹਿਲਾਂ ਸ਼ੁਰੂ ਹੋਈ ਸੀ। ਇਹਨਾਂ ਦੇ ਮਨ ਦਾ ਵਿਚਾਰ ਸੀ ਕਿ ਘਰ ਘਰ ਦੇ ਵਿੱਚ ਜਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਣ। ਇਹਨਾਂ ਨੇ ਅਰਦਾਸ ਕੀਤੀ, ਅਰਦਾਸ ਕਰਕੇ ਇਸ ਸਥਾਨ ਤੇ ਆਏ। ਉਸ ਸਮੇਂ ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ ਉਹ ਇਸ ਜਗ੍ਹਾ ਤੇ ਸਨ। ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਗਿਆਨੀ ਕਿਰਪਾਲ ਸਿੰਘ ਹੋਰਾਂ ਨੇ ਅਰਦਾਸ ਕੀਤੀ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਗਏ ਤੇ ਸੰਗਤਾਂ ਇਹਨਾਂ ਦੇ ਨਾਲ ਜੁੜਦੀਆਂ ਗਈਆਂ। ਪੂਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਨੇ ਯੂਨਿਟ ਸਥਾਪਿਤ ਕੀਤੇ।
ਹਰ ਸ਼ਹਿਰ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਅੱਜ ਪਾਠ ਹੁੰਦੇ ਹਨ। ਇਹ ਬਾਣੀ ਹਰ ਇੱਕ ਦੇ ਹਿਰਦੇ ਤੇ ਨਹੀਂ ਉਤਰਦੀ। ਜਿਨ੍ਹਾਂ ਦੇ ਹਿਰਦੇ ਉਸ ਨਿਰੰਕਾਰ ਨਾਲ ਜੁੜੇ ਹੁੰਦੇ ਹਨ, ਉਹਨਾਂ ਹਿਰਦਿਆਂ ਤੇ ਬਾਣੀ ਉਤਰਦੀ ਹੈ। ਇਹਨਾਂ ਦੇ ਨਾਲ ਸਰਦਾਰ ਰਘਬੀਰ ਸਿੰਘ ਜੀ ਨੇ। ਇਹਨਾਂ ਦੇ ਵਿਚਾਰ ਸੁਣ ਕੇ ਮਨ ਬਹੁਤ ਪ੍ਰਸੰਨ ਹੋਇਆ। ਮੈਂ ਬੇਨਤੀ ਕਰਦਾ ਇਹਨਾਂ ਦੇ ਅੱਗੇ ਵੀ ਜਦੋਂ ਵੀ ਇਹਨਾਂ ਕੋਲੇ ਸਮਾਂ ਹੋਏ, ਇਹ ਜ਼ਰੂਰ ਇਸ ਸਥਾਨ ਤੇ ਆਇਆ ਕਰਨ ਤੇ ਪਾਠ ਜ਼ਰੂਰ ਕਰਿਆ ਕਰਨ ਇੱਥੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਜੀਤ ਸਿੰਘ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਚੌਂਕ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਵਾਰ ਦੇ ਮਹਾਂਵਾਕ ਅਨੁਸਾਰ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਸੁਖਮਨੀ ਸਾਹਿਬ ਜੀ ਦੇ ਪਾਠ ਘਰ ਘਰ ਜਾ ਕੇ ਕੀਤੇ ਜਾਂਦੇ ਹਨ ਨਿਸ਼ਕਾਮ ਸੇਵਾ ਦੇ ਰੂਪ ਦੇ ਵਿੱਚ। ਇਹ ਸੁਸਾਇਟੀ ਨੂੰ 1965 ਵਿੱਚ ਆਰੰਭਤਾ ਕੀਤੀ। ਘਰ ਘਰ ਜਾ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਲੜੀ ਨਾਲ ਹਰ ਐਤਵਾਰ ਸੰਗਤਾਂ ਨਿਸ਼ਕਾਮ ਸੇਵਾ ਦੇ ਰੂਪ ਦੇ ਵਿੱਚ ਕੀਰਤਨ ਦਰਬਾਰ ਸਜਦਾ ਹੈ। ਘਰ ਘਰ ਅੰਦਰ ਜਾ ਕੇ ਇਹ ਸੰਗਤਾਂ ਜਿਹੜੀਆਂ ਗੁਰਬਾਣੀ ਦਾ ਪ੍ਰਚਾਰ ਕਰਦੀਆਂ ਹਨ। ਜਿਨ੍ਹਾਂ ਗੁਰਮੁਖ ਭੈਣ ਨੇ ਬੇਨਤੀ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਕਰਾਉਣੇ ਹੋਣ, ਉਹ ਨਾਮ ਲਿਖਾ ਦਿੰਦੇ ਹਨ। ਉਹਨਾਂ ਦੇ ਗ੍ਰਹਿ ਜਾ ਕੇ 4 ਘੰਟੇ ਦਾ ਸਮਾਗਮ ਕੀਤਾ ਜਾਂਦਾ ਹੈ। ਅੱਜ ਦਾ ਇਹ ਸਮਾਗਮ ਮਹਾਨ ਪਵਿੱਤਰ ਸਥਾਨ ਸੰਤ ਕਿਰਪਾਲ ਸਿੰਘ ਜੀ ਡੇਰਾ ਸੱਤੋ ਵਾਲਾ, ਅੱਜ ਪ੍ਰੋਗਰਾਮ ਉਸ ਸਥਾਨ ਤੇ ਕੀਤਾ ਗਿਆ ਅਤੇ ਮਹਾਂਪੁਰਖਾਂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ ਗਈਆਂ। ਇਹ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦਾ ਮਿਸ਼ਨ ਹੈ ਕਿ ਪ੍ਰਭੂ ਨਾਲ ਜੁੜਨਾ, ਪ੍ਰਭੂ ਨਾਲ ਜੋੜਨਾ, ਨਿਮਰਤਾ ਰੱਖਣੀ, ਪ੍ਰੇਮਾ ਭਗਤੀ ਰੱਖਣੀ। ਸਾਰਿਆਂ ਨੂੰ ਇਹ ਸੰਦੇਸ਼ ਦਿੱਤਾ ਜਾਂਦਾ ਹੈ, ਪੈਗਾਮ ਦਿੱਤਾ ਜਾਂਦਾ ਹੈ ਕਿ ਆਪ ਜਪੋ, ਅਵਰੈ ਨਾਮ ਜਪਾਵੋ ਅਨੁਸਾਰ ਸੁਸਾਇਟੀ ਵੱਲੋਂ ਪ੍ਰਚਾਰ ਕੀਤਾ ਜਾਂਦਾ ਹੈ। ਅੱਜ ਸਾਰੇ ਭਾਰਤ ਵਿੱਚ ਇਸ ਸੁਸਾਇਟੀ ਦੀਆਂ ਅੱਗੋਂ ਬ੍ਰਾਂਚਾਂ ਹਨ, ਜੋ ਸਾਰੇ ਪ੍ਰੋਗਰਾਮਾਂ ਦੇ ਵਿੱਚ ਇਸੇ ਤਰ੍ਹਾਂ ਹੀ ਨਿਸ਼ਕਾਮ ਸੇਵਾ ਰੂਪ ਦੇ ਵਿੱਚ ਸੁਸਾਇਟੀਆਂ ਕਰਦੀਆਂ ਹਨ। ਹਰ ਸਾਲ ਆਲ ਇੰਡੀਆ ਪ੍ਰੋਗਰਾਮ ਵੀ ਕੀਤਾ ਜਾਂਦਾ ਹੈ, ਜੋ ਸਾਰੇ ਯੂਨਿਟ ਉਸ ਆਲ ਇੰਡੀਆ ਪ੍ਰੋਗਰਾਮ 'ਚ ਸ਼ਾਮਲ ਹੋ ਕੇ 3 ਦਿਨ ਦਾ ਪ੍ਰੋਗਰਾਮ ਨਿਭਾਇਆ ਜਾਂਦਾ ਹੈ। ਭੁੱਲਾਂ ਚੁੱਕਾਂ ਬਖਸ਼ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਕਾਨਦਾਰ ਆਦਮੀ ਆ ਤੇ ਬਸ ਉਹ ਦੁਕਾਨਦਾਰੀ ਹੈ ਮੈਂ, ਬਾਕੀ ਪਤਾ ਨਹੀਂ ਉਹਦੀ ਰਹਿਮਤ ਹੀ ਆ ਜਿਹੜਾ ਮੈਂ ਬੋਲ ਬਣ ਜਾਂਦਾ।
ਤੇ ਬਾਕੀ ਇੱਥੇ ਆਏ ਆ, ਇੱਥੇ ਇਹਨਾਂ ਦਾ ਦਰਸ਼ਨ ਕਰਕੇ ਮਨ ਬਹੁਤ ਖੁਸ਼ ਹੋਇਆ। ਇਹਨਾਂ ਦਾ ਵਾਤਾਵਰਨ ਵੇਖ ਕੇ ਇੰਨਾ ਅਤੀ ਪ੍ਰਸੰਨ ਹੋਏ ਆ, ਜਿਹਦਾ ਹਿਸਾਬ ਹੀ ਕੋਈ ਨਹੀਂ। ਤੇ ਬਾਕੀ ਇਹਨਾਂ ਸਰਦਾਰ ਜੀਤ ਸਿੰਘ ਹੋਰੀਂ ਮਾਣ ਦਿੰਦੇ ਆ, ਇਹਨਾਂ ਦੇ ਪਿਆਰ ਦੇ ਬੱਧੇ ਆ ਜਾਂਦੇ ਆ। ਤੇ ਬਾਕੀ ਉਹ ਜੋ ਕਰਦਾ ਸਭ ਪਰਮਾਤਮਾ ਕਰਦਾ, ਉਹਦੀ ਰਹਿਮਤ ਨਾਲ ਹੋ ਰਿਹਾ। ਬਾਕੀ ਆਪਣੀ ਕੋਈ ਤਾਕਤ ਨਹੀਂ, ਆਪਾਂ ਕੋਈ ਬੋਲ ਸਕੀਏ, ਤੇ ਉਹਦੀ ਰਹਿਮਤ ਜਿੰਨੀ ਕੁ ਹੁੰਦੀ ਆ, ਜੋ ਬੁਲਾਉਂਦਾ ਬੋਲ ਛੱਡੀਦਾ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਚੌਂਕ ਦਰਬਾਰ ਸਾਹਿਬ ਵੱਲੋਂ ਡੇਰਾ ਸੱਤੋ ਵਾਲਿਆਂ ਦੇ ਮੈਨੇਜਮੈਂਟ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਉਸ ਵਿਚੋਲੇ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਟਕਸਾਲ ਨਾਲ ਜੋੜਿਆ। ਸਾਡੇ ਉਸਤਾਦ ਜਿਨ੍ਹਾਂ ਰਾਹੀਂ ਮੈਂ ਡਿਗਰੀ ਕੀਤੀ ਆ, ਉਹਨਾਂ ਪਾਸ ਇਹਨਾਂ ਦਾ, ਭਾਜੀ ਉਹਨਾਂ ਦਾ ਫੋਨ ਆਇਆ ਵੀ ਸਾਨੂੰ ਇੱਕ ਟੀਚਰ ਦੀ ਲੋੜ ਹੈ। ਤੇ ਉਹ ਮੇਰੇ ਨਾਲ ਆਏ। ਉਹ ਕੁਦਰਤੀ ਮੈਂ ਕੋਲ ਹੀ ਬੈਠੀ ਸਾਂ ਉਦੋਂ। ਕਹਿੰਦੇ, "ਟੀਚਰ ਮੇਰੇ ਕੋਲ ਹੀ ਬੈਠੀ, ਮੈਂ ਹੁਣੇ ਲੈ ਕੇ ਆ ਜਾਨਾ।" ਉਹ ਵੀ ਇੱਕਦਮ ਕਾਹਲੇ ਵੀ ਮੈਂ ਕੰਮ ਕਰ ਦਵਾਂ ਮੈਂ। ਤੇ ਜੋ ਮੇਰੀ ਜਿਵੇਂ ਦਰਗਾਹ ਤੇ ਡਿਊਟੀ ਲੱਗੀ ਹੁੰਦੀ ਆ, ਵੀ ਮੇਰੇ ਸਪੁਰਦ ਜੋ ਡਿਊਟੀ ਲੱਗੀ ਆ, ਮੈਂ ਛੇਤੀ ਨਿਭਾ ਦਾਂ। ਉਸੇ ਵੇਲੇ ਹੀ ਮੈਂ ਘਰ ਦੀ ਇਸ ਤਰ੍ਹਾਂ ਕੱਪੜੇ ਪਾਏ, ਲਾਗੇ ਹੀ ਘਰ ਹੈ ਉਹਨਾਂ ਦਾ। ਮੈਂ ਇਸ ਤਰ੍ਹਾਂ ਹੀ, ਮੈਂ ਕਿਹਾ ਚਲੋ ਕੋਈ ਨਹੀਂ ਆ, ਗੁਰਦੁਆਰੇ ਹੀ ਜਾਣਾ, ਮੈਂ ਇਸ ਤਰ੍ਹਾਂ ਹੀ ਤੁਰ ਪਈ। ਤੇ ਇਹਨਾਂ ਨਾਲ ਬਚਨ ਬਿਲਾਸ ਹੋਏ ਤੇ ਇਹਨਾਂ ਨੇ ਵੀ ਬਈ ਲੋੜ ਸੀ ਇੱਥੇ ਬੱਚਿਆਂ ਨੂੰ ਸਿਖਲਾਈ ਦੀ, ਤੇ ਇਹਨਾਂ ਨੇ ਓਕੇ ਕੀਤਾ, ਮੈਂ ਵੀ ਓਕੇ ਕੀਤਾ। ਮੈਂ ਤੇ ਚਾਹੁੰਦੀ ਹਾਂ ਵੀ ਸੰਗਤ 'ਚ ਰਵਾਂ, ਬੱਚਿਆਂ ਨੂੰ ਵੱਧ ਤੋਂ ਵੱਧ ਸਿਖਲਾਈ ਦੇਵਾਂ। ਤੇ ਉਦੋਂ ਫਿਰ ਨਵੰਬਰ 'ਚ ਮੈਂ ਇੱਥੇ ਆਈ ਸਾਂ। ਉਦੋਂ ਤੋਂ ਲੈ ਕੇ ਹੁਣ ਤੱਕ ਬੱਚੇ ਥੋੜ੍ਹੇ ਮਤਲਬ ਹੈ ਕਿ ਪਿੰਡਾਂ 'ਚ ਵੀ ਆਏ ਹੁੰਦੇ, ਕੁਛ ਅਨਪੜ੍ਹ ਵੀ ਹੁੰਦੇ। ਮੈਨੂੰ ਥੋੜ੍ਹੀ ਔਖਿਆਈ ਤੇ ਇਹਨਾਂ ਨੂੰ ਜ਼ਰੂਰ ਹੋਈ ਇਹਨਾਂ ਨੂੰ ਗਾਈਡ ਕਰਨ 'ਚ, ਕਿਉਂਕਿ ਭਾਜੀ ਉਹਨਾਂ ਨੇ ਹਾਲੇ ਇੰਨਾ ਬੱਚਿਆਂ ਨਾਲ ਵਿਚਰੇ ਨਹੀਂ ਸੀ, ਪਰ ਉਹਨਾਂ ਨੂੰ ਇੰਨਾ ਕੌਨਫੀਡੈਂਸ ਸੀਗਾ ਵੀ ਨਰਿੰਦਰ ਭੈਣ ਜੀ ਨੇ ਇਹਨਾਂ ਨੂੰ ਓਕੇ ਕਰ ਦੇਣਾ, ਚਲਾ ਦੇਣਾ। ਉਹਨਾਂ ਨੇ ਇਹਨਾਂ ਦੇ ਫਾਰਮ ਵੀ ਭਰ ਲਏ। ਤੇ ਮੈਨੂੰ ਫਿਰ ਥੋੜ੍ਹੀ ਬਹੁਤ ਟੈਨਸ਼ਨ ਵੀ ਹੋ ਗਈ ਵੀ ਮਤਲਬ ਇਹ 2-3 ਮਹੀਨੇ ਪੇਪਰਾਂ ਨੂੰ ਰਹਿ ਗਏ ਆ, ਡਿਗਰੀ ਵੀ ਕਰਾਉਂਦੇ ਆ ਨਾ ਸੰਗੀਤ ਵਿਸ਼ਾਰਦ ਦੀ, ਤੇ ਵੀ ਕਿਸ ਤਰ੍ਹਾਂ ਹੋਏਗਾ। ਪਰ ਬੱਚਿਆਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਚਲੋ ਮੈਂ ਤਾਂ ਮਿਹਨਤ ਕਰਾਣੀ ਸੀ, ਕਿਉਂਕਿ ਮੇਰੀ ਵੀ ਇੱਜ਼ਤ ਦਾ ਸਵਾਲ ਸੀ ਭਈ ਪਾਸ ਹੋਣ, ਕਿਉਂਕਿ ਯੂਨੀਵਰਸਿਟੀ ਚੋਂ ਆਉਂਦੇ ਪੇਪਰ ਲੈਣ, ਤੇ ਉੱਥੇ ਤਾਂ ਕੋਈ ਉਹ ਨਹੀਂ ਹੁੰਦੀ ਭਈ ਉਹ ਜੇ ਬੱਚੇ ਸੁਣਾਉਣਗੇ ਤੇ ਓਕੇ ਹੋਏਗਾ, ਨਹੀਂ ਤੇ ਫੇਲ ਹੋ ਜਾਣਗੇ। ਤੇ ਇਹ 3 ਮਹੀਨਿਆਂ ਦੇ ਵਿੱਚ ਹੀ ਮਤਲਬ ਇਹਨਾਂ ਨੇ ਮਤਲਬ ਇਹ ਆਪਣਾ ਕਵਰ ਕਰ ਲਿਆ ਕੋਰਸ। ਤੇ ਇਹ ਮਤਲਬ ਹੈ ਕਿ ਹੁਣ ਮੇਰੇ ਕੋਲ ਸਿੱਖਦੇ ਆ। ਤੇ ਸ਼ੁਕਰ ਹੈ ਉਸ ਮਾਲਕ ਦਾ ਵੀ ਬੱਚੇ ਵੀ ਬਹੁਤ ਮਤਲਬ ਮੇਰੀ ਇੱਜ਼ਤ ਕਰਦੇ ਆ, ਫੋਲੋ ਕਰਦੇ ਆ ਮੈਨੂੰ। ਤੇ ਜੋ ਮੈਂ ਦਾਂ ਉਹ ਲੈਸਨ ਪੂਰਾ ਕਰਦੇ ਆ, ਮਿਹਨਤ ਵੀ ਕਰਦੇ ਆ। ਚਲੋ ਮੇਰਾ ਤਾਂ ਫਰਜ਼ ਬਣਦਾ, ਮੈਂ ਤਾਂ ਟੀਚਰ, ਮੈਂ ਤਾਂ ਮਿਹਨਤ ਕਰਾਣੀ, ਬੱਚਿਆਂ ਦਾ ਵੀ ਸਾਥ ਦੇਣ ਦਾ ਫਰਜ਼ ਬਣਦਾ, ਪਰ ਉਹ ਪੂਰਾ ਸਾਥ ਦੇਣ ਡਏ। ਮੈਂ ਉਹਨਾਂ ਤੋਂ ਖੁਸ਼ ਹਾਂ। ਸਾਰਿਆਂ ਨਾਲੋਂ ਜ਼ਿਆਦਾ ਖੁਸ਼ ਤਾਂ ਮੈਂ ਇਹਨਾਂ ਤੋਂ ਹਾਂ ਜਿਨ੍ਹਾਂ ਨੇ ਮੈਨੂੰ ਇਹ ਬੱਚੇ, ਮਤਲਬ ਮੈਂ ਜਿਹੜੇ ਘਰ ਬੱਚੇ ਆਉਣ, ਘਰ ਵੀ ਮੇਰੀ ਅਕੈਡਮੀ ਹੈ, ਤੇ ਜੇ ਕੋਈ ਮਤਲਬ ਹਿੰਦੂ ਫੈਮਿਲੀ ਚੋਂ ਆਉਂਦਾ ਤੇ ਮੈਂ ਉਹਨੂੰ ਨਾ ਨਹੀਂ ਕਰਦੀ, ਵੀ ਹਰ ਇੱਕ ਨੂੰ ਆਪਣਾ ਮਜ਼ਹਬ ਪਿਆਰਾ ਹੈ, ਜੋ ਜਿਸ ਤਰ੍ਹਾਂ ਵੀ ਉਹ ਰੱਬ ਨਾਲ ਹੀ ਜੁੜਨਾ, ਰਸਤੇ ਤੇ ਸਾਰੇ ਅਲੱਗ-ਅਲੱਗ ਹੈ, ਪਰ ਜਾਣਾ ਤਾਂ ਉੱਥੇ ਹੀ ਆ। ਉਹਨਾਂ ਨੂੰ ਮੈਂ ਭਜਨ ਸਿਖਾਏ, ਜੇ ਕੋਈ ਕਹੇ ਮੈਨੂੰ ਭਜਨ ਸਿਖਾ ਦਿਓ, ਮੈਂ ਭਜਨ, ਕਿਉਂਕਿ ਮੇਰੇ ਵਿਸ਼ਾਰਦ 'ਚ ਸਾਰਾ ਕੁਝ ਆ ਜਾਂਦਾ। ਉਹ ਪਰ ਇੱਥੇ ਮੈਂ ਮਤਲਬ ਇਹਨਾਂ ਨੂੰ ਗੁਰਬਾਣੀ ਦੀ, ਸ਼ਬਦ ਕੀਰਤਨ ਦੀ ਸਿਖਲਾਈ ਦਿੰਦੀ ਹਾਂ, ਬਹੁਤ ਸੋਹਣਾ ਚੱਲਣ ਦੇ। ਔਰ ਮੈਂ ਅਮੀਰ ਸਿੰਘ ਭਾਜੀ, ਅਮੀਰ ਸਿੰਘ, ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਮਤਲਬ ਸਮਝ ਲਓ ਮੈਂ ਸੰਗਤ 'ਚ ਬੈਕੁੰਠ 'ਚ ਬੈਠੀ ਹਾਂ, ਇਸ ਤਰ੍ਹਾਂ ਪ੍ਰਤੀਤ ਹੁੰਦਾ ਵਾ। ਨਾਲੇ ਗੁਰਦੁਆਰੇ ਦੀ ਛਾਂ 'ਚ, ਗੁਰੂਆਂ ਦੀ ਛੋਹ ਬਈ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ। ਤੇ ਮੇਰੇ ਦਿਲ 'ਚ ਇਸ ਤਰ੍ਹਾਂ ਉਮੰਗ ਹੁੰਦੀ ਹੈ, ਮੈਨੂੰ ਬਹੁਤ ਚਾਅ ਹੁੰਦਾ, ਕੋਈ ਮੈਨੂੰ ਥਕਾਵਟ ਵੀ ਮਹਿਸੂਸ ਨਹੀਂ ਹੁੰਦੀ। ਮਤਲਬ ਜਦੋਂ ਮੈਂ ਆਈ ਸਾਂ ਤਾਂ ਉਦੋਂ ਮਤਲਬ ਇੰਨਾ ਰਸ਼ ਨਹੀਂ ਸੀ। ਹੁਣ ਸ਼ਹੀਦਾਂ ਸਾਹਿਬ ਉਹ ਕ੍ਰਾਸ ਕਰਕੇ ਮੈਨੂੰ ਆਉਣਾ ਹੁੰਦਾ ਨਾ, ਮਤਲਬ ਬਹੁਤ ਅੜਚਨਾਂ ਵੀ ਆਉਂਦੀਆਂ ਹੈ ਪਈ ਸਾਰੇ ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਆ। ਅੱਜ ਤੁਸੀਂ ਦੇਖ ਹੀ ਲਓਗੇ ਤੁਸੀਂ। ਤੇ ਉਹ ਮਤਲਬ ਹੈ ਕਿ ਮਤਲਬ ਵਲ ਵੁਲ ਕੇ ਆਉਣਾ ਪੈਂਦਾ, ਪਰ ਕਈ ਰਿਕਸ਼ਾ ਵੀ ਨਹੀਂ ਮਿਲਦਾ, ਕਈ ਵਾਰੀ ਆਟੋ ਵੀ ਨਹੀਂ ਮਿਲਦਾ। ਸ਼ਹੀਦਾਂ ਦਾ ਜਿਹੜਾ ਚੌਂਕ ਹੈਗਾ, ਉੱਥੋਂ ਆ ਕੇ ਮੈਂ ਆਟੋ ਫਿਰ ਭਗਤਾਂ ਵਾਲੇ ਦਾ ਫੜਦੀ ਹਾਂ, ਤੇ ਭਗਤਾਂ ਵਾਲੇ ਉੱਥੇ ਮੈਂ ਪੈਦਲ ਆਉਂਦੀ ਹਾਂ। ਪਰ ਮੈਨੂੰ